ਪਠਾਨਕੋਟ ਦੇ ਬਾਈਪਾਸ ਰੋਡ ਦੇ ਉੱਪਰ ਸਥਿਤ ਇੱਕ ਰਿਜ਼ੋਰਟ, ਜਿੱਥੇ ਧੂਮ-ਧਾਮ ਦੇ ਨਾਲ ਵਿਆਹ ਚੱਲ ਰਿਹਾ ਸੀ। ਸਜਿਆ ਹੋਇਆ ਰਿਜ਼ੋਰਟ, ਪਹੁੰਚੇ ਹੋਏ ਬਰਾਤੀ, ਧੂਮ ਧੜੱਕੇ ਦੇ ਨਾਲ ਗਾਣੇ ਵੱਜ ਰਹੇ ਸੀ, ਸਾਰੇ ਜਾਣੇ ਇੱਥੇ ਖੁਸ਼ ਨਜ਼ਰ ਆ ਰਹੇ ਸੀ। ਬਰਾਤ ਵੀ ਪਹੁੰਚ ਗਈ, ਸਵਾਗਤ ਵੀ ਕਰ ਦਿੱਤਾ ਗਿਆ, ਖਾਣਾ ਪੀਣਾ ਵੀ ਹੋ ਗਿਆ, ਲਾਵਾਂ ਵੀ ਹੋ ਗਈਆਂ, ਸ਼ਗਨ ਵੀ ਪੈ ਗਏ। ਪਰ ਇਸ ਤੋਂ ਬਾਅਦ ਲਾੜੀ ਮੁੰਡੇ ਨੂੰ ਆਖਦੀ ਹੈ ਕਿ ਮੈਂ ਤੇਰੇ ਨਾਲ ਜਾਣਾ ਹੀ ਨਹੀਂ। ਇਹੋ ਜਿਹੇ ਹੁਣ ਤੱਕ ਕਈ ਮਾਮਲੇ ਸਾਹਮਣੇ ਆਏ, ਜਿਸ ਦੇ ਵਿੱਚ ਵਿਆਹ ਵਾਲੇ ਦਿਨ ਕਦੇ ਤਾਂ ਮੁੰਡਾ ਫਰਾਰ ਹੋ ਜਾਂਦਾ ਹੈ, ਕੁੜੀ ਉਡੀਕਦੀ ਰਹਿ ਜਾਂਦੀ ਹੈ, ਕੁੜੀ ਦੇ ਪਰਿਵਾਰਕ ਮੈਂਬਰ ਦੇਖਦੇ ਰਹਿ ਜਾਂਦੇ ਨੇ ਕਿ ਬਰਾਤ ਕਿਉਂ ਨਹੀਂ ਪਹੁੰਚੀ, ਤਾਂ ਉੱਥੇ ਹੀ ਮੁੰਡੇ ਦੇ ਪਰਿਵਾਰ ਵਾਲੇ ਆਖਦੇ ਨੇ ਕਿ ਸਾਡਾ ਮੁੰਡਾ ਘਰ ਤੋਂ ਭੱਜ ਗਿਆ ਹੈ, ਸਾਨੂੰ ਵੀ ਨਹੀਂ ਪਤਾ ਉਹ ਕਿੱਥੇ ਚਲਾ ਗਿਆ। ਇਹੋ ਜਿਹੇ ਹਾਲਾਤ ਵੀ ਦੇਖਣ ਨੂੰ ਮਿਲੇ। ਵਿਆਹ ਵਾਲੇ ਦਿਨ ਕੁੜੀ ਨੂੰ ਵੀ ਘਰ ਤੋਂ ਭੱਜਦੇ ਦੇਖਿਆ ਗਿਆ ਕਿ ਕੁੜੀ ਨੇ ਐਨ ਮੌਕੇ ਤੇ ਆ ਕੇ ਇਨਕਾਰ ਕਰ ਦਿੱਤਾ, ਭਾਵੇਂ ਉਸ ਨੂੰ ਪਾਰਲਰ ਤਿਆਰ ਹੋਣ ਦੇ ਲਈ ਭੇਜਿਆ ਗਿਆ ਹੋਵੇ ਜਾਂ ਫਿਰ ਕਿਤੇ ਸ਼ਾਪਿੰਗ ਜਾਂ ਸਮਾਨ ਲੈਣ ਦੇ ਲਈ, ਉੱਥੋਂ ਹੀ ਕੁੜੀ ਭੱਜ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਵਿਆਹ ਤੋੜ ਦਿੰਦੇ ਨੇ। ਵਿਆਹ ਵਾਲੇ ਦਿਨਾਂ ਦੇ ਵਿੱਚ ਵੀ ਇਹੋ ਜਿਹੀਆਂ ਕਈ ਘਟਨਾਵਾਂ ਆਈਆਂ, ਜਿੱਥੇ ਇੱਕ ਮੁੰਡਾ ਬਰਾਤ ਲੈ ਕੇ ਪਹੁੰਚ ਨਾਮ ਦਾ ਮੁੰਡਾ ਬੀਤੇ ਦਿਨੀ ਗਿਆ ਸੀ ਲਵ ਮੈਰਿਜ ਵਾਲੀ ਉਸ ਸਹੇਲੀ ਦੇ ਨਾਲ ਵਿਆਹ ਕਰਵਾਉਣ ਦੇ। ਵਿਆਹ ਵਾਲੇ ਦਿਨ ਵੀ ਕਈ ਵਾਰੀ ਇਦਾਂ ਹੋਇਆ ਕਿ ਵਿਆਹ ਹੋਣ ਤੋਂ ਬਾਅਦ ਕੁੜੀ ਅਤੇ ਮੁੰਡਾ ਆਪਸ ਦੇ ਵਿੱਚ ਸਹੀ ਤਰੀਕੇ ਦੇ ਨਾਲ 2 ਮਿੰਟ ਵੀ ਗੱਲ ਨਹੀਂ ਕਰ ਸਕਦੇ ਹੁੰਦੇ ਤੇ ਉਹ ਰਿਸ਼ਤਾ ਉੱਥੇ ਹੀ ਖਤਮ ਹੋ ਜਾਂਦਾ। ਇੱਕ ਵੀਡੀਓ ਜਿਸ ਦੇ ਵਿੱਚ ਇੱਕ ਕੁੜੀ ਨੂੰ ਹੱਥ ਫੜਾਉਣ ਦੇ ਲਈ ਕਿਹਾ ਜਾਂਦਾ ਹੈ, ਪਰ ਉੱਥੇ ਉਹ ਮੁੰਡਾ ਹੱਥ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਇਸੇ ਗੱਲ ਤੋਂ ਝਗੜਾ ਸ਼ੁਰੂ ਹੁੰਦਾ ਹੈ। ਕੁੜੀ ਆਖਦੀ ਹੈ ਕਿ ਮੁੰਡੇ ਨੇ ਸ਼ਰਾਬ ਪੀਤੀ ਹੋਈ ਹੈ ਤੇ ਮੁੰਡਾ ਆਖਦਾ ਹੈ ਕਿ ਮੈਂ ਨਹੀਂ ਪੀਤੀ ਹੋਈ, ਪਰ ਇਹ ਮੈਨੂੰ ਹੱਥ ਨਹੀਂ ਫੜਾ ਰਹੀ, ਜਿਸ ਦੇ ਕਾਰਨ ਉਹ ਵਿਆਹ ਵੀ ਟੁੱਟ ਗਿਆ ਸੀ। ਅਤੇ ਹੁਣ ਇੱਕ ਹੋਰ ਇਹੋ ਜਿਹੀ ਖਬਰ, ਜਿੱਥੇ ਪਠਾਨਕੋਟ ਦੇ ਵਿੱਚ ਵਿਆਹ ਰੱਖਿਆ ਗਿਆ ਸੀ, ਬਰਾਤੀ ਵੀ ਪਹੁੰਚੇ ਸੀ, ਰਿਸ਼ਤੇਦਾਰ ਵੀ ਆਏ ਸੀ, ਦੋਵਾਂ ਦੇ ਵੱਲੋਂ ਸਾਰੇ ਸ਼ਗਨ ਵਿਹਾਰ ਕਰ ਦਿੱਤੇ ਗਏ ਸੀ ਅਤੇ ਹੁਣ ਜਦੋਂ ਡੋਲੀ ਤੋਰਨ ਦਾ ਸਮਾਂ ਆਇਆ ਤਾਂ ਕੁੜੀ ਦੇ ਵੱਲੋਂ ਲਾੜੇ ਦੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਦੇ ਪਿੱਛੇ ਦਾ ਕਾਰਨ ਕੁੜੀ ਦੱਸਦੀ ਹੈ ਤੇ ਕੁੜੀ ਵਾਲੇ ਆਖਦੇ ਨੇ, ਹੰਗਾਮਾ ਕਰਦੇ ਹੋਏ ਆਖਦੇ ਨੇ ਕਿ ਅਸੀਂ ਕੁੜੀ ਨੂੰ ਨਹੀਂ ਤੋਰਨਾ, ਕਿਉਂਕਿ ਇਹ ਉਹ ਮੁੰਡਾ ਨਹੀਂ ਹੈ ਜਿਸ ਦੇ ਨਾਲ ਅਸੀਂ ਆਪਣੀ ਕੁੜੀ ਦਾ ਰਿਸ਼ਤਾ ਤੈਅ ਕੀਤਾ ਸੀ। ਦਰਅਸਲ ਇਹ ਮੁੰਡਾ ਵਿਦੇਸ਼ ਦੇ ਵਿੱਚ ਰਹਿੰਦਾ ਸੀ, ਵਿਦੇਸ਼ ਦੇ ਵਿੱਚ ਰਿਸ਼ਤਾ ਤੈਅ ਕਰ ਦਿੱਤਾ ਗਿਆ ਸੀ, ਵੀਡੀਓ ਕਾਲ ਦੇ ਰਾਹੀਂ ਇਹ ਰਿਸ਼ਤਾ ਹੋਇਆ ਸੀ। ਗੁਰਦਾਸਪੁਰ ਦਾ ਰਹਿਣ ਵਾਲਾ ਮੁੰਡਾ ਸੀ ਅਤੇ ਪਠਾਨਕੋਟ ਦੀ ਇਹ ਕੁੜੀ ਸੀ। ਹੁਣ ਜਦੋਂ ਰਿਸ਼ਤਾ ਤੈਅ ਹੋ ਗਿਆ ਤੇ ਵਿਆਹ ਵਾਲਾ ਦਿਨ ਮੁਕੱਰਰ ਕੀਤਾ ਗਿਆ ਕਿ 4 ਫਰਵਰੀ ਨੂੰ ਵਿਆਹ ਹੋਣਾ ਹੈ, ਵਿਆਹ ਦੇ ਲਈ ਬਰਾਤ ਲੈ ਕੇ ਮੁੰਡਾ ਪਹੁੰਚ ਗਿਆ। ਸਾਰਾ ਕੁਝ ਹੋਣ ਤੋਂ ਬਾਅਦ ਹੁਣ ਕੁੜੀ ਵਾਲੇ ਆਖਦੇ ਨੇ ਕਿ ਇਹ ਉਹ ਮੁੰਡਾ ਹੀ ਨਹੀਂ ਹੈ। ਹਾਲਾਂਕਿ ਕਈ ਮਹੀਨੇ ਕੁਝ ਸਮੇਂ ਤੱਕ ਉਹ ਆਪਸ ਦੇ ਵਿੱਚ ਇਹ ਕੁੜੀ ਮੁੰਡਾ ਚੈਟ ਵੀ ਕਰਦੇ ਰਹੇ, ਗੱਲਬਾਤ ਵੀ ਹੁੰਦੀ ਰਹੀ, ਪਰ ਹੁਣ ਜਦੋਂ ਵਿਆਹ ਦੀਆਂ ਸਾਰੀਆਂ ਰਸਮਾਂ ਹੋ ਚੁੱਕੀਆਂ ਸੀ ਤਾਂ ਉਸ ਤੋਂ ਬਾਅਦ ਇਹ ਕੁੜੀ ਅਤੇ ਕੁੜੀ ਦੇ ਪਰਿਵਾਰਕ ਮੈਂਬਰ ਆਖ ਰਹੇ ਸੀ ਕਿ ਇਹ ਉਹ ਮੁੰਡਾ ਨਹੀਂ, ਜਦੋਂ ਕਿ ਮੁੰਡੇ ਵਾਲੇ ਬਾਰ-ਬਾਰ ਇਸੇ ਗੱਲ ਤੇ ਜ਼ੋਰ ਦੇ ਰਹੇ ਸੀ ਕਿ ਇਹ ਉਹੀ ਮੁੰਡਾ ਹੈ ਜਿਸ ਦੇ ਨਾਲ ਅਸੀਂ ਰਿਸ਼ਤਾ ਤੈਅ ਕੀਤਾ ਸੀ। ਇਹ ਸਭ ਕੁਝ ਹੋਣ ਤੋਂ ਬਾਅਦ ਉੱਥੇ ਪੁਲਿਸ ਨੂੰ ਬੁਲਾਇਆ ਗਿਆ।
ਪੁਲਿਸ ਦੇ ਆਉਣ ਤੋਂ ਬਾਅਦ ਇਹ ਮਾਮਲਾ ਇੱਥੇ ਤੱਕ ਜਾ ਕੇ ਪਹੁੰਚਿਆ ਕਿ ਮੁੰਡੇ ਵਾਲਿਆਂ ਦੇ ਵੱਲੋਂ ਰਿਪੋਰਟ ਦਰਜ ਕਰਵਾ ਦਿੱਤੀ ਗਈ ਕਿ ਸਾਡੇ ਨਾਲ ਬਹੁਤ ਵੱਡੀ ਧੋਖਾਧੜੀ ਹੋਈ ਹੈ, ਧੋਖਾ ਦਿੱਤਾ ਗਿਆ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਅਤੇ ਸਾਡੀ ਬਰਾਤ ਨੂੰ ਇਸ ਤਰ੍ਹਾਂ ਬੇਰੰਗ ਪਰਤਿਆ ਜਾ ਰਿਹਾ ਹੈ। ਕਿਉਂਕਿ ਇਹ ਸਾਰਾ ਕੁਝ ਹੋਣ ਤੋਂ ਬਾਅਦ ਮੁੰਡਾ ਅਤੇ ਉਸਦੇ ਰਿਸ਼ਤੇਦਾਰ ਬਰਾਤ ਲੈ ਕੇ ਵਾਪਸ ਆਪਣੇ ਘਰ ਨੂੰ ਚਲੇ ਗਏ ਰਿਜ਼ੋਰਟ ਤੋਂ, ਅਤੇ ਇੱਧਰ ਕੁੜੀ ਜਿਸ ਦਾ ਵਿਆਹ ਹੋ ਚੁੱਕਿਆ ਸੀ, ਨਵੀਂ ਨਵੀਂ ਲਾੜੀ ਸੀ ਉਹ ਵੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਬਿਨਾਂ ਮੁੰਡੇ ਦੇ ਨਾਲ ਹਾਮੀ ਭਰਦੇ ਹੋਏ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਵਾਪਸ ਨੂੰ ਚਲੀ ਗਈ। ਐਡਾ ਵੱਡਾ ਮਾਮਲਾ ਹੋ ਗਿਆ ਇੱਥੇ, ਸਾਰੇ ਦੋਸਤ ਰਿਸ਼ਤੇਦਾਰ ਇਕੱਠੇ ਸੀ। ਸਾਰੇ ਸ਼ਗਨ ਵਿਹਾਰ ਹੋਣ ਤੋਂ ਬਾਅਦ, ਲਾਵਾਂ ਫੇਰੇ ਲੈਣ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਕਿ ਇਹ ਉਹ ਮੁੰਡਾ ਨਹੀਂ ਹੈ ਜਿਸ ਦੇ ਨਾਲ ਅਸੀਂ ਰਿਸ਼ਤਾ ਤੈਅ ਕੀਤਾ ਸੀ। ਅਤੇ ਹੁਣ ਇਹ ਸਭ ਕੁਝ ਪੁਲਿਸ ਦੇ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਦੋਵਾਂ ਧਿਰਾਂ ਨੂੰ ਬੁਲਾਇਆ ਗਿਆ ਕਿ ਇਸ ਗੱਲ ਨੂੰ ਹੋਰ ਡੂੰਘਾਈ ਦੇ ਨਾਲ ਸਮਝਿਆ ਜਾ ਸਕੇ। ਪਰ ਇਹੋ ਜਿਹੀਆਂ ਕਿੰਨੀਆਂ ਕੁ ਹੋਰ ਘਟਨਾਵਾਂ ਹੋਣਗੀਆਂ ਜਿੱਥੇ ਲੋਕ ਨਾ ਸਮਝੀ ਵਰਤਦੇ ਹੋਏ ਨਾ ਸਿਰਫ ਆਪਣੀ ਸਗੋਂ ਪੂਰੇ ਦੇ ਪੂਰੇ ਖਾਨਦਾਨ ਦੀ, ਦੋਸਤਾਂ ਰਿਸ਼ਤੇਦਾਰਾਂ ਦੀ ਜ਼ਿੰਦਗੀ ਨੂੰ ਹਰਾਮ ਕਰ ਦਿੰਦੇ ਨੇ। ਇੱਥੇ ਕਿੰਨੀ ਚਿੰਤਾ ਦੇ ਵਿੱਚ ਹੋਣੀ ਹੈ ਇਸ ਸਮੇਂ ਉਹ ਕੁੜੀ ਜਿਸ ਦੇ ਨਾਲ ਇਹ ਸਭ ਕੁਝ ਹੋਇਆ, ਉਸ ਦੇ ਪਰਿਵਾਰਕ ਮੈਂਬਰ, ਜੇਕਰ ਉਹ ਸਹੀ ਆਖ ਰਹੇ ਨੇ ਕਿ ਇਹ ਉਹ ਮੁੰਡਾ ਹੀ ਨਹੀਂ ਹੈ ਜਿਸ ਦਾ ਸ਼ਗਨ ਵਿਹਾਰ ਫੋਨ ਦੇ ਉੱਪਰ ਵੀਡੀਓ ਕਾਲ ਦੇ ਰਾਹੀਂ ਕੀਤਾ ਗਿਆ ਸੀ। ਦੂਸਰਾ ਵੱਡਾ ਸਵਾਲ, ਪੂਰਾ ਵਿਆਹ ਲੰਘ ਗਿਆ ਕਿ ਕੁੜੀ ਨੇ ਪਹਿਲਾਂ ਉਸ ਮੁੰਡੇ ਨੂੰ ਦੇਖਿਆ ਹੀ ਨਹੀਂ, ਕਿ ਕੁੜੀ ਦੇ ਪਰਿਵਾਰਕ ਮੈਂਬਰ ਮੁੰਡੇ ਨੂੰ ਪਛਾਣ ਹੀ ਨਹੀਂ ਪਾਏ। ਸਾਰੇ ਸ਼ਗਨ ਕੀਤੇ ਸੀ, ਉਸ ਦੀ ਸ਼ਕਲ ਦੇਖੀ ਗਈ ਸੀ, ਉਸ ਦੇ ਨਾਲ ਗੱਲਬਾਤ ਕੀਤੀ ਗਈ ਹੋਣੀ ਹੈ। ਉਸ ਸਮੇਂ ਕਿਉਂ ਨਹੀਂ ਮਨਾ ਕੀਤਾ ਗਿਆ? ਲਾਵਾਂ ਫੇਰੇ ਲੈਣ ਤੋਂ ਬਾਅਦ ਹੀ ਕਿਉਂ ਇਹ ਨੌਬਤ ਆਈ ਕਿ ਉਸ ਨੂੰ ਇਨਕਾਰ ਕਰ ਦਿੱਤਾ ਗਿਆ ਕਿ ਅਸੀਂ ਤੇਰੇ ਨਾਲ ਨਹੀਂ ਜਾਣਾ? ਕਿ ਇਹ ਮੁੰਡੇ ਵਾਲਿਆਂ ਦੀ ਬੇਇੱਜ਼ਤੀ ਨਹੀਂ, ਜਾਂ ਫਿਰ ਮੁੰਡੇ ਵਾਲਿਆਂ ਦੇ ਵੱਲੋਂ ਹੀ ਕੋਈ ਨਾ ਕੋਈ ਇਹੋ ਜਿਹਾ ਧੋਖਾ ਕੀਤਾ ਗਿਆ ਕਿ ਮੁੰਡਾ ਐਨ ਮੌਕੇ ਤੇ ਆ ਕੇ ਬਦਲ ਦਿੱਤਾ ਗਿਆ, ਸ਼ਕਲ ਕਿਸੇ ਹੋਰ ਦੀ ਦਿਖਾਈ ਅਤੇ ਵਿਆਹ ਕਿਸੇ ਹੋਰ ਦੇ ਨਾਲ ਕਰ ਦਿੱਤਾ ਗਿਆ? ਤਾਂ ਖੈਰ, ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਹੈ। ਦੇਖਣਾ ਹੋਵੇਗਾ ਕਿ ਦੋਵੇਂ ਧਿਰਾਂ ਦੇ ਵਿੱਚੋਂ ਕਿਹੜੀ ਧਿਰ ਝੂਠ ਬੋਲ ਰਹੀ ਹੈ, ਕਿਉਂਕਿ ਇੱਥੇ ਕੋਈ ਇੱਕ ਜਾਣਾ ਤਾਂ ਜ਼ਰੂਰ ਸੱਚਾ ਹੈ। ਜਦ ਰਿਸ਼ਤਾ ਹੋਇਆ ਵੀਡੀਓ ਕਾਲ ਦੇ ਰਾਹੀਂ ਤਾਂ ਉਹਦੀਆਂ ਵੀ ਕੁਝ ਤਸਵੀਰਾਂ ਹੋਣਗੀਆਂ। ਹੁਣ ਜਦੋਂ ਵਿਆਹ ਦੀ ਵੀਡੀਓ ਬਣੀ ਹੋਣੀ ਹੈ, ਐਲਬਮ ਹੋਣੀ ਹੈ, ਕੋਈ ਕਿਸੇ ਨਾ ਕਿਸੇ ਨੇ ਫੋਟੋ ਖਿੱਚੀ ਹੋਣੀ ਹੈ, ਤਾਂ ਉਹ ਵੀ ਜ਼ਰੂਰ ਸਾਹਮਣੇ ਹੋਣੀ ਹੈ। ਇਹਨਾਂ ਸਾਰੀਆਂ ਗੱਲਾਂ ਤੋਂ ਪਤਾ ਲੱਗ ਹੀ ਜਾਣਾ ਕਿ ਕੌਣ ਝੂਠ ਬੋਲ ਰਿਹਾ ਹੈ। ਮੁੰਡੇ ਵਾਲੇ ਝੂਠ ਬੋਲ ਰਹੇ ਨੇ ਮੁੰਡਾ ਬਦਲ ਕੇ, ਜਾਂ ਫਿਰ ਕੁੜੀ ਵਾਲੇ ਝੂਠ ਬੋਲ ਰਹੇ ਨੇ, ਕਿਉਂਕਿ ਮੁੰਡਾ ਉਹੀ ਹੈ। ਹੋ ਸਕਦਾ ਹੈ ਐਨ ਮੌਕੇ ਤੇ ਐਂਡ ਤੇ ਜਾ ਕੇ ਕੁਝ ਨਾ ਕੁਝ ਇਹੋ ਜਿਹੀ ਕੋਈ ਗੱਲ ਹੋ ਗਈ ਹੋਵੇ ਕਿ ਉਹ ਬਹਾਨਾ ਕੱਢ ਰਹੇ ਹੋਣ। ਪਰ ਇੱਥੇ ਬਹੁਤ ਵੱਡੀ ਬੇਇੱਜ਼ਤੀ ਵਾਲੀ ਵੀ ਗੱਲ ਹੈ ਅਤੇ ਬਹੁਤ ਜ਼ਿਆਦਾ ਵੱਡੀ ਸਿਰਦਰਦੀ ਵਾਲੀ ਵੀ ਗੱਲ ਹੈ ਦੋਹਾਂ ਪਰਿਵਾਰਾਂ ਦੇ ਲਈ ਕਿ ਵਿਆਹ ਵਾਲੇ ਦਿਨ ਸਭ ਕੁਝ ਹੋਣ ਤੋਂ ਬਾਅਦ ਰਿਜ਼ੋਰਟ ਦੇ ਵਿੱਚ ਪੂਰਾ ਫੰਕਸ਼ਨ ਹੋ ਚੁੱਕਿਆ ਸੀ, ਕੁੜੀ ਆਪਣੇ ਘਰ ਨੂੰ ਉਸੇ ਤਰ੍ਹਾਂ ਵਾਪਸ ਚਲੀ ਗਈ, ਦੁਲਹਨ ਬਣੀ ਹੋਈ, ਲਾੜੀ ਬਣੀ ਹੋਈ ਕੁੜੀ, ਅਤੇ ਇੱਧਰ ਲਾੜਾ ਜੋ ਕਿ ਫੁੱਲਾਂ ਵਾਲੀ ਗੱਡੀਆਂ ਨੂੰ ਨਾਲ ਲੈ ਕੇ ਆਇਆ ਸੀ ਸਜਾ ਕੇ ਵਿਦੇਸ਼ ਤੋਂ, ਉਹ ਵੀ ਬਿਨਾਂ ਲਾੜੀ ਦੇ ਵਾਪਸ ਪਰਤ ਗਿਆ।